ਕਿ ਇਹ ਖਾਲਸਾ ਪੰਥ ਦਾ ਨਿਸ਼ਾਨ ਇਸ ਗੱਡੀ ਤੇ ਝੂਲਦਾ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਜੇ ਤਸਵੀਰ ਦਿਖਾ ਦਿਆਂ ਤੇ ਅਸਟੀਮ ਗੱਡੀ ਹੈ, ਆਪਣੀ ਇਸ ਗੱਡੀ ਨੂੰ ਹੀ ਆਪਣੀ ਦੁਕਾਨ ਬਣਾ ਲਿਆ ਹੈ ਤੇ ਇੱਥੇ ਗੁੜ ਸ਼ੱਕਰ ਲਿਆ ਕੇ ਵੇਚਦੇ ਹਨ ਅਤੇ ਆਪਣੀ ਮਿਹਨਤ ਕਰ ਰਹੇ ਹਨ। ਕਈ ਤਰ੍ਹਾਂ ਦਾ ਗੁੜ, ਮਤਲਬ ਇੱਕ ਤਰ੍ਹਾਂ ਦਾ ਨਹੀਂ, ਤੁਸੀਂ ਦੇਖ ਸਕਦੇ ਹੋ ਕਈ ਤਰ੍ਹਾਂ ਦੀ ਵੈਰਾਈਟੀ ਲਿਆ ਕੇ ਇੱਥੇ ਵੇਚਦੇ ਹਨ, ਇੱਥੋਂ ਕਮਾਈ ਕਰ ਰਹੇ ਹਨ, ਕਮਾਈ ਕਰਕੇ ਆਪਣੇ ਪਰਿਵਾਰ ਦਾ ਆਪਣਾ ਪੇਟ ਪਾਲ ਰਹੇ ਹਨ।
ਅਸੀਂ ਬਾਹਰ ਜਾਂਦੇ ਹਾਂ, ਅਸੀਂ ਘਰ ਰਹਿ ਕੇ ਵੀ ਆਪਣੇ ਪੰਜਾਬ 'ਚ ਮਿਹਨਤ ਕਰ ਸਕਦੇ ਹਾਂ, ਜਿੱਦਾਂ ਕਿ ਅਸੀਂ ਕਰਨ ਡਏ ਹਾਂ। ਗੁਰੂ ਸਾਹਿਬ ਦਾ ਸਿਧਾਂਤ ਆ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਉਹ ਸਾਡਾ ਗੁਰੂ ਸਾਹਿਬ ਦਾ ਨੇ ਦੱਸਿਆ ਜੋ, ਉਹਦੇ ਦੱਸੇ ਮਾਰਗ ਦੇ ਉੱਤੇ ਅਸੀਂ ਚੱਲ ਰਹੇ ਹਾਂ। ਸਾਡਾ ਪਿਤਾ ਜੀ ਵੀ ਮੁੱਢ ਦੇ ਉੱਤੋਂ ਕਰ ਰਹੇ ਸੀ ਕਿਰਤ, jathedar ਚਰਨ ਸਿੰਘ ਜੀ ਪੰਜਾਬ ਪ੍ਰਚਾਰਕ jathedar ਸੀ ਤੇ ਨਾਲ ਕਨਾਂ ਦਾ ਕਿਰਤ ਕਰਦੇ ਸੀ, ਹੁਣ ਤੱਕ ਕਿਰਤ ਕਰ ਰਹੇ ਆ ਮੌਜੂਦਾ 85 ਸਾਲ ਦੀ ਉਮਰ ਦੇ ਵਿੱਚ ਵੀ, ਤੇ ਅਸੀਂ ਵੀ ਕਰ ਰਹੇ ਹਾਂ।
ਸਰਦੀਆਂ 'ਚ ਗੁੜ ਤੇ ਗਰਮੀਆਂ 'ਚ ਸਰਦਾਈ ਦਾ।
ਹਾਂਜੀ ਹਾਂਜੀ, ਸਰਦੀਆਂ 'ਚ ਗੁੜ ਤੇ ਗਰਮੀਆਂ 'ਚ ਸਰਦਾਈ। ਕਣਾ ਦਾ ਗੁਰੂ ਦੇ ਸਿੱਖ ਆ, ਸਾਡੇ ਕੋਲ ਤੇ ਮਾਇਆ ਨਾਲ ਅਸੀਂ ਪ੍ਰੇਮ ਨਹੀਂ ਕਰਦੇ ਇੰਨਾ। ਅਸੀਂ ਜੋ ਵੀ ਸਾਨੂੰ ਗੁਰੂ ਸਾਹਿਬ ਨੇ ਅਸੀਂ ਕਿਹਾ, ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਵੱਢ ਕੇ ਪਰਾਂ ਮਾਰਦੇ ਆ, ਕਿਉਂਕਿ ਖਾਲਸਾ ਹੁੰਦਾ ਹੀ ਨਿਆਰਾ, ਵੱਖਰੀ ਸ਼ਾਨ ਹੁੰਦੀ ਖਾਲਸੇ ਦੀ ਇੱਕ। ਇਹ ਕਰਕੇ ਕਾਰ ਭਾਵੇਂ ਹੋਵੇ ਭਾਵੇਂ ਜਹਾਜ਼ ਹੋਵੇ, ਖਾਲਸੇ ਦੇ ਅੱਗੇ ਤੇ ਉਹ ਵੀ ਇਦਾਂ ਦਾ ਹੀ ਆ।
ਨੂੰ ਵਢਾ ਕੇ ਮੋਡੀਫਾਈ ਕਰਨ ਰਹੇ ਸੀ, ਉਦੋਂ ਲੋਕਾਂ ਨੇ ਤੁਹਾਨੂੰ ਆ ਕੇ ਰੋਕਿਆ ਟੋਕਿਆ ਨਹੀਂ ਵੀ ਚੰਗੀ ਭਲੀ ਗੱਡੀ ਨੂੰ ਵੱਢਦੇ ਲੱਗੇ?
ਮਹਾਰਾਜ ਬਹੁਤ ਸਾਰੇ ਲੋਕ ਜਿਹੜੇ ਆਂਦੇ, ਬਾਬਾ ਜੀ ਇਹ ਗੱਡੀ ਬਹੁਤ ਸ਼ਾਨਦਾਰ ਆ, ਤੁਸੀਂ ਕਿਉਂ ਵੱਢਦੇ ਲੱਗੇ ਉਹਨੂੰ ਤੇ ਕੀ ਕਰਨ ਡੇ ਹੋ ਤੁਸੀਂ, ਤੁਹਾਡੇ ਦਿਮਾਗ ਨੂੰ ਕੀ ਹੋ ਗਿਆ? ਮੈਂ ਕਿਹਾ ਵੀ ਨਹੀਂ ਜੀ, ਇਹ ਅਸੀਂ ਜੋ ਕਰ ਰਹੇ ਹਾਂ ਉਹ ਸਤਿਗੁਰ ਦੇ ਭਾਣੇ ਦੇ ਵਿੱਚ ਹੀ ਕਰ ਰਹੇ ਹਾਂ। ਅਸੀਂ ਕਿਰਤ ਕਰਨ ਵਾਸਤੇ ਅਸੀਂ ਵੱਖਰਾ ਅੰਦਾਜ਼ ਦੇ ਨਾਲ ਸਰਦਾਈਆਂ ਦਾ ਅੱਡਾ ਜਿਹੜਾ ਅਸੀਂ ਚਾਲੂ ਕਰਨਾ।
ਕਹਿੰਦੇ ਹਨ ਕਿ ਖਾਲਸਾ ਪੰਥ ਦੇ ਝੰਡੇ ਹਮੇਸ਼ਾ ਝੂਲਦੇ ਰਹਿਣਗੇ, ਖਾਲਸਾ ਪੰਥ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇਗਾ। ਉਹਦੀ ਹੀ ਇੱਕ ਤਸਵੀਰ ਤੁਹਾਨੂੰ ਦਿਖਾ ਰਿਹਾ ਬਟਾਲਾ ਦੇ ਫਤਿਹਗੜ੍ਹ ਚੂੜੀਆਂ ਚੌਂਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਇਹ ਖਾਲਸਾ ਪੰਥ ਦਾ ਨਿਸ਼ਾਨ ਇਸ ਗੱਡੀ ਤੇ ਝੂਲਦਾ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਜੇ ਤਸਵੀਰ ਦਿਖਾ ਦਿਆਂ ਤੇ ਅਸਟੀਮ ਗੱਡੀ ਹੈ, ਅਸਟੀਮ ਗੱਡੀ ਨੂੰ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ ਇਸ ਦੇ ਵਿੱਚ ਹੀ ਇੱਕ ਨਿਹੰਗ ਸਿੰਘ ਦੇ ਵੱਲੋਂ। ਨਿਹੰਗ ਸਿੰਘ ਦੇ ਬਾਣੇ ਚ ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘ ਦਾ ਨਿਸ਼ਾਨ ਕਿਰਪਾਨ ਵੀ ਆਪਣੀ ਗੱਡੀ 'ਚ ਰੱਖੀ ਹੋਈ ਹੈ, ਪਰ ਕਿਤੇ ਨਾ ਕਿਤੇ ਮਿਹਨਤ ਕਰਦੇ ਨਜ਼ਰ ਆ ਰਹੇ ਨੇ। ਆਪਣੀ ਇਸ ਗੱਡੀ ਨੂੰ ਹੀ ਆਪਣੀ ਦੁਕਾਨ ਬਣਾ ਲਿਆ ਹੈ ਤੇ ਇੱਥੇ ਗੁੜ ਸ਼ੱਕਰ ਲਿਆ ਕੇ ਵੇਚਦੇ ਹਨ ਅਤੇ ਆਪਣੀ ਮਿਹਨਤ ਕਰ ਰਹੇ ਹਨ। ਜਿੱਥੇ ਅੱਜ ਪੰਜਾਬੀ ਆਪਣੇ ਹੱਥੀਂ ਮਿਹਨਤ ਕਰਨ ਤੋਂ ਗੁਰੇਜ਼ ਕਰ ਰਹੇ ਹਨ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਇਹ ਨਿਹੰਗ ਸਿੰਘ ਜੋ ਪੂਰਨ ਤੌਰ ਤੇ ਨਿਹੰਗ ਸਿੰਘ ਬਾਣੇ 'ਚ ਇੱਥੇ ਆਉਂਦੇ ਹਨ, ਆਪਣੀ ਇਸ ਗੱਡੀ ਨੂੰ ਹੀ ਜਿਹਨੂੰ ਦੁਕਾਨ ਬਣਾ ਰੱਖਿਆ ਹੈ, ਉੱਥੇ ਇਹ ਗੁੜ, ਸ਼ੱਕਰ, ਕਈ ਤਰ੍ਹਾਂ ਦਾ ਗੁੜ, ਮਤਲਬ ਇੱਕ ਤਰ੍ਹਾਂ ਦਾ ਨਹੀਂ, ਤੁਸੀਂ ਦੇਖ ਸਕਦੇ ਹੋ ਕਈ ਤਰ੍ਹਾਂ ਦੀ ਵੈਰਾਈਟੀ ਲਿਆ ਕੇ ਇੱਥੇ ਵੇਚਦੇ ਹਨ। ਇੱਥੋਂ ਕਮਾਈ ਕਰ ਰਹੇ ਹਨ, ਕਮਾਈ ਕਰਕੇ ਆਪਣੇ ਪਰਿਵਾਰ ਦਾ ਆਪਣਾ ਪੇਟ ਪਾਲ ਰਹੇ ਹਨ। ਕਿਤੇ ਨਾ ਕਿਤੇ ਜੋ ਸਾਡੇ ਗੁਰੂਆਂ ਪੀਰਾਂ ਨੇ ਕਿਹਾ ਹੈ ਕਿ ਹੱਥੀਂ ਕਿਰਤ ਕਰਨੀ ਚਾਹੀਦੀ ਹੈ ਤੇ ਵੰਡ ਕੇ ਛਕਣਾ ਚਾਹੀਦਾ ਹੈ, ਉਹਦੇ ਉੱਤੇ ਚੱਲਦੇ ਨਜ਼ਰ ਆ ਰਹੇ ਹਨ। ਬੇਸ਼ੱਕ ਹੁਣ ਕਈ ਪੰਜਾਬੀ ਆਪਣੇ ਹੱਥੀਂ ਕੰਮ ਕਰਨ ਦੇ ਲਈ ਪਿੱਛੇ ਮੁੜ ਆਏ ਹਨ, ਆਪਣੇ ਹੱਥੀਂ ਮਿਹਨਤ ਕਰਦੇ ਦਿਖਾਈ ਦੇ ਰਹੇ ਹਨ। ਉੱਥੇ ਹੀ ਇਹ ਤਸਵੀਰ ਤੁਹਾਨੂੰ ਦਿਖਾਣੀ ਜ਼ਰੂਰੀ ਸਮਝਦਾ ਹਾਂ ਕਿ ਤੁਸੀਂ ਦੇਖ ਸਕਦੇ ਹੋ ਖਾਲਸਾ ਪੰਥ ਦੇ ਨਿਹੰਗ ਸਿੰਘ ਬਾਣੇ 'ਚ ਸੱਜੇ ਹੋਏ ਹਨ ਅਤੇ ਆਪਣੀ ਹੱਥੀਂ ਆਪਣੀ ਮਿਹਨਤ ਕਰ ਰਹੇ ਹਨ। ਗੁੜ, ਸ਼ੱਕਰ ਜੋ ਕਿ ਕਈ ਤਰ੍ਹਾਂ ਦੀ ਵੈਰਾਈਟੀ ਹੈ, ਉਹ ਇੱਥੇ ਲਿਆ ਕੇ ਵੇਚਦੇ ਹਨ ਆਪਣੀ ਇਸ ਗੱਡੀ ਦੇ ਉੱਤੇ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਕਈ ਇਸ ਵੇਲੇ ਪੰਜਾਬੀ ਜਿਹੜੇ ਨੇ ਉਹ ਆਪਣੇ ਹੱਥੀਂ ਮਿਹਨਤ ਕਰਨ ਤੋਂ ਗੁਰੇਜ਼ ਕਰ ਰਹੇ ਹਨ, ਜਿਸ ਦੇ ਕਾਰਨ ਵਿਦੇਸ਼ਾਂ ਦਾ ਰੁਖ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਪੰਜਾਬ 'ਚ ਰਹਿ ਕੇ ਮਿਹਨਤ ਕਰਨ ਤੋਂ ਗੁਰੇਜ਼ ਕਰ ਜਾਂਦੇ ਹਨ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਮੌਜੂਦ ਨੇ ਨਿਹੰਗ ਸਿੰਘ ਹਰੀ, ਉਹਨਾਂ ਨਾਲ। ਨਿਹੰਗ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਸ਼ੁਭ ਨਾਮ ਜੀ?
ਸ਼ੁਭ ਨਾਮ ਬਾਬਾ ਬਲਜੀਤ ਸਿੰਘ।
ਬਾਬਾ ਬਲਜੀਤ ਸਿੰਘ ਜੀ, ਮੈਂ ਦੇਖਿਆ ਕਿ ਤੁਸੀਂ ਗੱਡੀ ਆਪਣੀ ਸਾਰੀ ਦੁਕਾਨ ਬਣਾਈ ਹੋਈ ਹੈ, ਖਾਲਸਾ ਪੰਥ ਦਾ ਨਿਸ਼ਾਨ ਝੂਲ ਰਿਹਾ, ਕਾਰ ਸੇਵਾ, ਸ਼੍ਰੋਮਣੀ ਪੰਥ ਅਕਾਲੀ ਦਲ, ਇਸ ਤਰਨਾ ਦਲ ਵੀ ਲਿਖਿਆ ਹੋਇਆ ਸਭ ਕੁਝ, ਤੁਸੀਂ ਨਿਹੰਗ ਸਿੰਘ ਫੌਜਾਂ, ਪਰ ਫਿਰ ਵੀ ਤੁਸੀਂ ਮਿਹਨਤ ਕਰ ਰਹੇ ਹੋ। ਇਸ ਮਿਹਨਤ ਤੋਂ ਜਿੱਥੇ ਕਈ ਪੰਜਾਬੀ ਪਿੱਛੇ ਹਟ ਚੁੱਕੇ ਆ ਅੱਜ ਕੱਲ੍ਹ ਤੇ ਪ੍ਰਵਾਸੀਆਂ ਦਾ ਜ਼ਿਆਦਾ ਰਾਜ ਹੁੰਦਾ ਨਜ਼ਰ ਆ ਰਿਹਾ ਪੰਜਾਬ 'ਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਜੀ, ਸਭ ਨੂੰ ਮਿਹਨਤ ਕਰਨੀ ਚਾਹੀਦੀ ਆ। ਜੇ ਤੇ ਸਾਡਾ ਪੰਜਾਬ ਸਾਰਾ ਹੀ ਮਿਹਨਤ ਕਰੇਗਾ ਤੇ ਤਗੜੇ ਹੋ ਕੇ ਅਸੀਂ ਪੰਜਾਬ ਜਿਹੜਾ ਵਾ ਅੱਗੇ ਵੱਧ ਸਕਦੇ ਹਾਂ। ਪੰਜਾਬ ਦੇ ਵਿੱਚ ਅਸੀਂ ਬਾਹਰ ਜਾਂਦੇ ਹਾਂ, ਅਸੀਂ ਘਰ ਰਹਿ ਕੇ ਵੀ ਆਪਣੇ ਪੰਜਾਬ 'ਚ ਮਿਹਨਤ ਕਰ ਸਕਦੇ ਹਾਂ, ਜਿੱਦਾਂ ਕਿ ਅਸੀਂ ਕਰਨ ਡਏ ਹਾਂ। ਗੁਰੂ ਸਾਹਿਬ ਦਾ ਸਿਧਾਂਤ ਆ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਉਹ ਸਾਡਾ ਗੁਰੂ ਸਾਹਿਬ ਦਾ ਨੇ ਦੱਸਿਆ ਜੋ, ਉਹਦੇ ਦੱਸੇ ਮਾਰਗ ਦੇ ਉੱਤੇ ਅਸੀਂ ਚੱਲ ਰਹੇ ਹਾਂ ਜੀ। ਸਾਡਾ ਪਿਤਾ ਜੀ ਵੀ ਮੁੱਢ ਦੇ ਉੱਤੋਂ ਕਰ ਰਹੇ ਸੀ ਕਿਰਤ, jathedar ਚਰਨ ਸਿੰਘ ਜੀ ਪੰਜਾਬ ਪ੍ਰਚਾਰਕ jathedar ਸੀ ਤੇ ਨਾਲ ਕਨਾਂ ਦਾ ਕਿਰਤ ਕਰਦੇ ਸੀ, ਹੁਣ ਤੱਕ ਕਿਰਤ ਕਰ ਰਹੇ ਆ ਮੌਜੂਦਾ 85 ਸਾਲ ਦੀ ਉਮਰ ਦੇ ਵਿੱਚ ਵੀ, ਤੇ ਅਸੀਂ ਵੀ ਕਰ ਰਹੇ ਹਾਂ ਜੀ।
ਅੱਛਾ, ਤੁਹਾਡੇ ਜਿਹੜੇ ਪਿਤਾ ਜੀ ਨੇ 85 ਸਾਲ ਦੀ ਉਮਰ 'ਚ ਹਾਲੇ ਵੀ ਕਿਰਤ ਕਰ ਰਹੇ ਆ?
ਹਾਂਜੀ, ਕਰ ਰਹੇ ਆ।
ਠੀਕ ਹੈ।
ਕਿਰਤ ਅਜੇ ਵੀ ਕਰ ਰਹੇ ਆ।
ਉਹਨਾਂ ਦੇ ਪੂਰਨੇ ਪਾਇਆਂ ਦੇ ਚੱਲਣ ਡੇ।
ਹਾਂਜੀ, jathedar ਚਰਨ ਸਿੰਘ ਜੀ, ਹਾਂਜੀ, ਉਹਨਾਂ ਦਾ ਬੇਟਾ ਜੀ ਮੈਂ। ਹਾਂਜੀ।
ਤੇ ਇਹ ਮੈਂ ਗੱਡੀ ਵੇਖੀ ਆ, ਸਟੀਮ ਗੱਡੀ ਨੂੰ ਤੁਸੀਂ ਆਪਣੀ ਦੁਕਾਨ ਬਣਾ ਲਿਆ।
ਵਾਹਿਗੁਰੂ ਕਿਰਤ ਕਰਨੀ ਹੈ, ਜਿੱਦਾਂ ਮਰਜ਼ੀ ਕਰ ਲਈਏ। ਅਸੀਂ ਕਿਸੇ ਘੋਕਣਾ ਦਾ ਗੁਰੂ ਦਾ ਜੋ ਆਦੇਸ਼ ਆ ਸਾਡੇ ਦਾ, ਅਸੀਂ ਭਾਣਾ ਮੰਨ ਕੇ ਕਰ ਰਹੇ ਹਾਂ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਅਸੀਂ ਸਰਦਾਈਆਂ ਦਾ ਪਹਿਰਾ ਵੀ ਨਾਲ ਸਰਦਾਈਆਂ ਚੱਲਦੀਆਂ ਨੇ, ਹੁਣ ਸਰਦਾਈਆਂ ਚੱਲਣੀਆਂ ਸਾਡੀਆਂ ਤੇ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ ਸੰਗਤਾਂ ਨੂੰ।
ਸੋਚ ਸੋਚ ਕੇ ਅੱਛਾ ਅੱਛਾ, ਠੀਕ ਹੈ,
ਤੇ ਗੁੜ ਵੀ ਸੰਗਤ ਨੇ ਕਿਹਾ ਵੀ ਕੁਝ ਤੇ ਕੁਝ ਤੁਸੀਂ ਬਾਬਾ ਜੀ ਇੱਥੇ ਕਰਨਾ ਵਾ, ਐਸਾ ਵੀ ਜਿਹੜਾ ਅੱਡਾ ਜਿਹੜਾ ਛੱਡ ਕੇ ਨਹੀਂ ਜਾਣਾ, ਤੁਸੀਂ ਇੱਥੇ ਹੀ ਰਹਿਣਾ ਵਾ। ਤੇ ਅਸੀਂ ਫਿਰ ਗੁੜ ਜਿਹੜਾ ਵਾ ਕਾਰੋਬਾਰ ਗੁੜ ਦਾ ਕੀਤਾ ਇਹਦਾ।
ਮਤਲਬ ਸਰਦੀਆਂ 'ਚ ਗੁੜ ਤੇ ਗਰਮੀਆਂ 'ਚ ਸਰਦਾਈ ਦਾ।
ਹਾਂਜੀ ਹਾਂਜੀ, ਸਰਦੀਆਂ 'ਚ ਗੁੜ ਤੇ ਗਰਮੀਆਂ 'ਚ ਸਰਦਾਈ ਦਾ। ਹਾਂਜੀ।
ਇਹ ਸੋਚ ਕਿੱਦਾਂ ਆ ਗਈ ਕਿ ਗੱਡੀ ਨੂੰ ਇਸ ਤਰੀਕੇ ਨਾਲ ਕੱਟ ਕੇ ਮੋਡੀਫਾਈ ਕਰਕੇ ਆਪਣੀ ਦੁਕਾਨ ਤਿਆਰ ਕਰ ਲੈਣੀ?
ਵੇਖੋ ਜੀ, ਜਿਹੜਾ ਮਿਹਨਤੀ ਇਨਸਾਨ ਹੁੰਦਾ ਵਾ ਕਿਰਤੀ, ਉਹਦੇ ਕੋਲ ਮਾਇਆ ਉਨੀ ਕੁ ਹੁੰਦੀ ਆ ਹਿਸਾਬ ਦੀ, ਤੇ ਨਾਲੇ ਅਸੀਂ ਕਹਿਣਾ ਦਾ ਗੁਰੂ ਦੇ ਸਿੱਖ ਹਾਂ, ਸਾਡੇ ਕੋਲ ਤੇ ਮਾਇਆ ਨਾਲ ਅਸੀਂ ਪ੍ਰੇਮ ਨਹੀਂ ਕਰਦੇ ਇੰਨਾ। ਅਸੀਂ ਜੋ ਵੀ ਸਾਨੂੰ ਗੁਰੂ ਸਾਹਿਬ ਨੇ ਅਸੀਂ ਕਿਹਾ, ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਵੱਢ ਕੇ ਪਰਾਂ ਮਾਰਦੇ ਆ, ਕਿਉਂਕਿ ਖਾਲਸਾ ਹੁੰਦਾ ਹੀ ਨਿਆਰਾ, ਵੱਖਰੀ ਸ਼ਾਨ ਹੁੰਦੀ ਖਾਲਸੇ ਦੀ ਇੱਕ। ਇਹ ਕਰਕੇ ਕਾਰ ਭਾਵੇਂ ਹੋਵੇ ਭਾਵੇਂ ਜਹਾਜ਼ ਹੋਵੇ, ਖਾਲਸੇ ਦੇ ਅੱਗੇ ਤੇ ਉਹ ਵੀ ਇਦਾਂ ਦਾ ਹੀ ਆ।
ਤੇ ਜਦੋਂ ਤੁਸੀਂ ਇਹਨੂੰ ਵਢਾ ਕੇ ਮੋਡੀਫਾਈ ਕਰਨ ਰਹੇ ਸੀ, ਉਦੋਂ ਲੋਕਾਂ ਨੇ ਤੁਹਾਨੂੰ ਆ ਕੇ ਰੋਕਿਆ ਟੋਕਿਆ ਨਹੀਂ ਵੀ ਚੰਗੀ ਭਲੀ ਗੱਡੀ ਨੂੰ ਵੱਢਦੇ ਲੱਗੇ?
ਮਹਾਰਾਜ, ਬਹੁਤ ਸਾਰੇ ਲੋਕ ਜਿਹੜੇ ਆਂਦੇ, ਬਾਬਾ ਜੀ ਇਹ ਗੱਡੀ ਬਹੁਤ ਸ਼ਾਨਦਾਰ ਆ, ਤੁਸੀਂ ਕਿਉਂ ਵੱਢਦੇ ਲੱਗੇ ਉਹਨੂੰ ਤੇ ਕੀ ਕਰਨ ਡੇ ਹੋ ਤੁਸੀਂ, ਤੁਹਾਡੇ ਦਿਮਾਗ ਨੂੰ ਕੀ ਹੋ ਗਿਆ? ਮੈਂ ਕਿਹਾ ਵੀ ਨਹੀਂ ਜੀ, ਇਹ ਅਸੀਂ ਜੋ ਕਰ ਰਹੇ ਹਾਂ ਉਹ ਸਤਿਗੁਰ ਦੇ ਭਾਣੇ ਦੇ ਵਿੱਚ ਹੀ ਕਰ ਰਹੇ ਹਾਂ। ਅਸੀਂ ਕਿਰਤ ਕਰਨ ਵਾਸਤੇ ਅਸੀਂ ਵੱਖਰਾ ਅੰਦਾਜ਼ ਦੇ ਨਾਲ ਸਰਦਾਈਆਂ ਦਾ ਅੱਡਾ ਜਿਹੜਾ ਅਸੀਂ ਚਾਲੂ ਕਰਨਾ ਹੈ।
ਤੇ ਇਹ ਫਿਰ ਗੁੜ ਜਿਹੜਾ ਤੁਸੀਂ ਵੱਖਰੀ ਵੱਖਰੀ ਵੈਰਾਈਟੀ ਦਾ ਲਿਆਂਦੇ ਹੋ, ਇਹ ਆਪ ਤਿਆਰ ਕਰਦੇ ਹੋ ਕਿ ਕਿਸੇ ਕੋਲ ਬਣਿਆ ਬਣਾਇਆ ਲਿਆ ਕੇ ਵੇਚ?
ਇਹ ਸਾਡੇ ਸੱਜਣ ਆ, ਲਾ ਲਓ ਚਾਹੇ ਰਿਸ਼ਤੇਦਾਰ ਲਾ ਲਓ, ਇੱਦਾਂ ਸਾਡੇ ਇੱਕ ਦਾ ਉਹ ਵੱਖਰੀ ਵੱਖਰੀ ਵੈਰਾਈਟੀ ਨਾਲ ਇਹਨੂੰ ਸਾਨੂੰ ਤਿਆਰ ਕਰਕੇ ਦਿੰਦੇ ਆ, ਤੇ ਗੁੜ ਜੋ ਵੀ ਸਾਨੂੰ ਸੰਗਤ ਖੜਦੀ ਆ ਬਹੁਤ ਵਧੀਆ, ਇੱਕ ਦਾ ਕਹਿੰਦੀ ਆ ਵੀ ਬਹੁਤ ਵਧੀਆ ਗੁੜ ਹੈ ਜੀ।
ਕਿੰਨੇ ਵਜੇ ਆ ਕੇ ਫਿਰ ਦੁਕਾਨ ਸਜਾ ਲੈਂਦੇ ਹੋ ਆਪਣੀ ਤੇ ਕਿੰਨੇ ਵਜੇ ਤੱਕ ਰਹਿੰਦੀ?
ਦੁਕਾਨ ਸਾਡਾ ਜੀ 10 ਵਜੇ, 11 ਵਜੇ ਆ ਜਾਈਏ, 10 ਵਜੇ ਫਿਰ ਘਰ ਦੇ ਵੀ ਕੰਮਕਾਰ ਚਾਹੇ ਕੋਈ ਗੁਰੂ ਸਾਹਿਬ ਦੇ ਬਾਣੀ ਦੇ ਨਾਲ ਜੁੜ ਕੇ ਅਸੀਂ ਕਿਨਾਂ ਦਾ ਨਾਲ ਕਰਕੇ ਲੇਟ ਵੀ ਹੋ ਜਾਂਦੇ ਆ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਵੀ ਪੜ੍ਹਨੀ ਆ, ਫਿਰ ਬਾਣਾ ਸਜਾਉਣਾ ਵਾ, ਫਿਰ ਉਹ ਸਾਰਾ ਕਰਕੇ ਲੇਟ ਵੀ ਫਿਰ ਆਪਣੇ ਕਾਰ ਵਿਹਾਰ ਕਰਕੇ ਘਰ ਦੇ ਤੇ ਫਿਰ ਆਉਂਦੇ ਆ।
ਕਈ ਤੇ ਹੌਸਲਾ ਵਧਾਉਂਦੇ ਹੋਣਗੇ ਲੋਕ, ਤੇ ਕਈ ਐਸੇ ਲੋਕ ਵੀ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਯਾਰ ਤੁਸੀਂ ਨਿਹੰਗ ਸਿੰਘ ਦੇ ਬਾਣੇ 'ਚ ਤੇ ਕਿਹੜੇ ਕੰਮ ਨੂੰ ਕਰੇ।
ਮਹਾਰਾਜ, ਬਹੁਤ ਸਾਰੇ ਲੋਕ ਆ, ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ ਆ ਵੀ ਨਿਹੰਗ ਸਿੰਘ ਵੇਖੋ ਜੀ ਤੁਸੀਂ ਫਲਾਣੀ ਜਗ੍ਹਾ ਜਾ ਸਕਦੇ, ਢੀਂਗੜੀ ਜਾ ਸਕਦੇ, ਪਰ ਅਸੀਂ ਕਿਹੜਾ ਦਾ ਆਪਣੀ ਮਰਜ਼ੀ ਦੇ ਨਾਲ ਗੁਰੂ ਸਾਹਿਬ ਨੇ ਜੋ ਦੱਸਿਆ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਉਹ ਅਸੀਂ ਪਹਿਰੇ ਤੇ ਖਲੋਤੇ ਆ ਖੜੇ।
ਤੁਸੀਂ ਆਪਣੇ ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜ਼ਿਆਦਾਤਰ ਦੇਖਿਆ ਨਾ ਜਲੰਧਰ, ਲੁਧਿਆਣਾ ਉੱਧਰਲੀ ਸਾਈਡ ਤੇ ਪ੍ਰਵਾਸੀਆਂ ਦਾ ਜ਼ਿਆਦਾ ਕਬਜ਼ਾ ਹੋਈ ਜਾ ਰਿਹਾ ਹਨਾ, ਪੰਜਾਬੀ ਆਪਣੀ ਮਿਹਨਤ ਤੋਂ ਗੁਰੇਜ਼ ਕਰ ਰਹੇ ਆ, ਪਰ ਹੁਣ ਕਈ ਵਾਰੀ ਪੰਜਾਬੀ ਤੁਹਾਡੇ ਵਰਗੇ ਪੰਜਾਬੀ ਪਿੱਛੇ ਵੀ ਮੁੜ ਆਏ ਆ, ਆਪਣੇ ਹੱਥੀਂ ਮਿਹਨਤ ਕਰਨ ਲੱਗ ਪਏ ਆ। ਉਹਨਾਂ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ ਜਿਹੜੇ ਹਾਲੇ ਵੀ ਮਿਹਨਤ ਤੋਂ ਗੁਰੇਜ਼ ਕਰਦੇ?
ਉਹਨਾਂ ਪੰਜਾਬੀਆਂ ਨੂੰ ਮੈਂ ਕਹਿ ਰਿਹਾ ਵਾਂ, ਵੀਰ ਜੀ ਤੁਸੀਂ ਘਰ ਛੱਡ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਹੋ, ਇੱਥੇ ਪ੍ਰਵਾਸੀਆਂ ਦਾ ਕਬਜ਼ਾ ਹੋ ਰਿਹਾ ਵਾ। ਤੁਸੀਂ ਪ੍ਰਵਾਸੀਆਂ ਨੂੰ ਕਹਿੰਦਾ ਆਪਣਾ ਪਹਿਲ ਦੇ ਆਧਾਰ ਦੇ ਉੱਤੇ ਰੱਖਿਆ ਹੋਇਆ ਘਰਾਂ ਦੇ ਵਿੱਚ, ਪਰ ਕਹਿੰਦਾ ਸਾਡਾ ਜਗਦੀ ਜ਼ਮੀਰ ਦੇ ਵਿੱਚ ਰਹਿ ਕੇ ਸਾਡਾ ਕਹਿੰਦਾ ਪੰਜਾਬ ਬਚਾਉਣ ਦਾ ਸਾਡਾ ਸੰਦੇਸ਼ ਆ ਜੀ, ਪੰਜਾਬ ਬਚਾਓ, ਤੁਸੀਂ ਘਰ ਪਰਤੋ, ਕਿਰਤ ਕਰੋ, ਚਾਹੇ ਥੋੜ੍ਹੀ, ਕਿਸੇ ਨੇ ਪੈਸਾ ਤੇ ਖਾਣਾ ਨਹੀਂ, ਇੰਨਾ ਸੋਨਾ ਖਾਣਾ ਹੈ, ਖਾਣਾ ਤੇ ਆਪਣਾ ਕਹਿਣਾ ਦਾ ਕਿਸਮਤ ਦਾ ਨਾਮ ਧਨ ਆ ਅਸਲੀ। ਜਿਹੜਾ ਬੰਦਾ ਨਾਮ ਧਨ ਜੋੜ ਗਿਆ ਉਹ ਹੀ ਰਾਜਾ ਹੈ। ਮਹਾਰਾਜ ਕਹਿੰਦੇ ਆ ਜਿਹਦੇ ਪੱਲੇ ਨਾਮ ਧਨ ਹੈ ਉਹੀ ਰਾਜਾ ਹੈ, ਬਾਕੀ ਜਿੰਨਾ ਪੈਸੇ ਧੇਲੇ ਵਾਲਾ ਕੋਈ ਰਾਜਾ ਕੋਈ ਵੀ ਸਭ ਭਿਖਾਰੀ ਹੈ। ਭਿਖਾਰੀ ਕਿਹਦੇ? ਸਤਿਗੁਰ ਦੇ ਭਿਖਾਰੀ ਆ। ਹਾਂਜੀ, ਵਾਹਿਗੁਰੂ ਜੀ ਕਾ।
ਪਰਿਵਾਰ ਚ ਕੌਣ ਕੌਣ ਆ ਨਿਹੰਗ ਸਿੰਘ?
ਪਰਿਵਾਰ ਦੇ ਵਿੱਚ ਤਿੰਨ ਬੇਟੀਆਂ ਮੇਰੀਆਂ ਤੇ ਘਰ ਦੇ ਆ, ਹਾਂਜੀ, ਤੇ ਪਿਤਾ ਜੀ ਆ, ਮਾਤਾ ਜੀ ਆ, ਹਾਂਜੀ, ਤਿੰਨ ਭਾਈ ਆ ਅਸੀਂ ਤੇ
ਤੁਹਾਡੀਆਂ ਆਪਣੀਆਂ ਤਿੰਨ ਬੇਟੀਆਂ ਦਾ ਬੇਟਾ ਨਹੀਂ?
ਨਹੀਂ, ਆਪਣੀਆਂ ਮੇਰੀਆਂ ਤਿੰਨ ਬੇਟੀਆਂ ਹੀ ਆ, ਹਾਂਜੀ। ਤੇ ਸਤਿਗੁਰ ਨੇ ਜੋ ਦਿੱਤਾ ਉਹੀ ਪ੍ਰਵਾਨ ਆ ਸਾਨੂੰ, ਹਾਂਜੀ, ਤੇ ਚੜ੍ਹਦੀ ਕਲਾ ਦੇ ਵਿੱਚ ਆ, ਹਾਂਜੀ, ਕੋਈ ਸ਼ਿਕਵਾ ਗਿਲਵਾ ਨਹੀਂ ਆ, ਕਿਉਂਕਿ ਦਸਵੇਂ ਪਾਤਸ਼ਾਹ ਦਾ ਭਾਣਾ ਮੰਨਣਾ ਪੈਂਦਾ, ਹਾਂਜੀ।
ਤੇ ਆਪਣਾ ਇੱਕ ਫੋਨ ਨੰਬਰ ਬੋਲ ਦਿਓ, ਬਾਈ ਚਾਂਸ ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਜਾਂ ਪੁੱਛਣਾ ਹੋਵੇ ਵੀ ਤੁਸੀਂ ਆਏ ਹੋ ਕਿ ਨਹੀਂ ਆਏ, ਤੁਹਾਡੇ ਤੱਕ ਪਹੁੰਚ ਕਰ ਸਕਦੇ।
9815257493, 9815257493, ਇਹ ਸਾਡਾ ਮੋਬਾਈਲ ਨੰਬਰ ਹੈ ਜੀ।
ਜੀ ਬਿਲਕੁਲ, ਇਹ ਨਿਹੰਗ ਸਿੰਘ ਹਰੀ ਤੁਸੀਂ ਦੇਖ ਸਕਦੇ ਹੋ ਕਿ ਮਿਹਨਤ ਕਰ ਰਹੇ ਹਨ ਤੇ ਮਿਹਨਤ ਤੋਂ ਕਹਿੰਦੇ ਹਨ ਕਿ ਗੁਰੇਜ਼ ਨਹੀਂ ਕਰਨਾ ਚਾਹੀਦਾ। ਇਹਨਾਂ ਕੋਲ ਕੁਝ ਗ੍ਰਾਹਕ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਨਾਲ ਜਦੋਂ ਦੇਖਦੇ ਹੋ ਪੰਜਾਬੀਆਂ ਨੂੰ ਆਪਣੇ ਹੱਥੀਂ ਮਿਹਨਤ ਕਰਦੇ ਆ, ਕਿਉਂਕਿ ਪੰਜਾਬੀ ਕਈ ਨਾ ਮਿਹਨਤ ਕਰਨ ਤੋਂ ਗੁਰੇਜ਼ ਕਰ ਗਏ ਹਨ?
ਬਹੁਤ ਵਧੀਆ, ਗੁਰੂ ਦੇ ਲੜ ਲੱਗੇ ਆ ਜੀ, ਆਪਣੀ ਮਿਹਨਤ ਕਰਨ ਡਏ, ਕਿਰਤ ਕਰਨ ਡਏ ਆ ਜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਵੀ ਆਏ ਹੋ ਗੁੜ ਲੈਣ?
ਗੁੜ ਲੈਣੀ ਹੈ ਜੀ।
ਠੀਕ ਹੈ, ਕਿਹੜੀ ਥਾਂ ਤੋਂ ਆਏ?
ਇਹ ਚੱਠਾ ਪਿੰਡ ਹੈ।
ਤੇ ਪਹਿਲੀ ਵਾਰੀ ਆਏ ਕਿ ਅੱਗੇ ਵੀ ਲੈ ਕੇ ਜਾਂਦੇ ਰਹੇ ਹੋ?
ਨਹੀਂ, ਅੱਗੇ ਬੱਚੇ ਖੜਦੇ ਰਹੇ, ਮੈਂ ਪਹਿਲੀ ਵਾਰ ਆਇਆ।
ਠੀਕ ਹੈ, ਤੇ ਕਿਵੇਂ ਦਾ ਤੁਹਾਨੂੰ ਲੱਗਦਾ ਹੈ ਇਸ ਤਰੀਕੇ ਨਾਲ ਦੇਖ?
ਹਾਂਜੀ। ਬਹੁਤ ਵਧੀਆ, ਬਹੁਤ ਵਧੀਆ ਜੀ, ਗੁਰੂ ਸਿੱਖ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ, ਆਪਣਾ ਕਿਰਤ ਕਰਨ ਡਏ ਆ ਜੀ, ਚੰਗੀ ਚੀਜ਼ ਮਿਲਦੀ ਹੈ।
ਜੀ ਬਿਲਕੁਲ। ਅੱਛਾ ਜੀ।
ਹਾਂਜੀ, ਇਮਾਨਦਾਰੀ ਨਾਲ ਜੀ।
ਜੀ ਬਿਲਕੁਲ, ਕਹਿੰਦੇ ਨੇ ਕਿ ਕਿਰਤ ਕਰ ਰਹੇ ਨੇ, ਮਿਹਨਤ ਕਰ ਰਹੇ ਨੇ ਤੇ ਗੁਰੂ ਦੇ ਸਿੰਘ ਨੇ। ਫਿਲਹਾਲ ਤੁਹਾਨੂੰ ਇਹੀ ਤਸਵੀਰ ਦਿਖਾਣਾ ਚਾਹੁੰਦਾ ਹਾਂ ਕਿ ਨਿਹੰਗ ਸਿੰਘ ਬਾਣੇ 'ਚ ਸੱਜੇ ਹੋਏ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ, ਪਰ ਆਪਣੇ ਇਸ ਪਵਿੱਤਰ ਬਾਣੇ 'ਚ ਸੱਜਣ ਤੋਂ ਬਾਅਦ ਹੱਥੀਂ ਕਿਰਤ ਕਰਦੇ ਵੀ ਨਜ਼ਰ ਆ ਰਹੇ ਨੇ। ਗੁਰੂ ਦੇ ਦੱਸੇ ਹੋਏ ਦਰਸਾਏ ਹੋਏ ਮਾਰਗ ਤੇ ਚੱਲ ਰਹੇ ਨੇ, ਮਿਹਨਤ ਕਰ ਰਹੇ ਨੇ ਤੇ ਕਹਿੰਦੇ ਹਨ ਕਿ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਅਗਰ ਅਸੀਂ ਪੰਜਾਬ 'ਚ ਰਹਿ ਕੇ ਹੀ ਮਿਹਨਤ ਕਰਾਂਗੇ, ਪਰਿਵਾਰ ਚਲਾਵਾਂਗੇ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਵੀ ਸਾਡਾ ਤਰੱਕੀਆਂ ਦੀਆਂ ਲੀਹਾਂ ਤੇ ਜਾਵੇਗਾ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।